ਆ ਵੇਖੋ ਜੀ, ਇਹ ਪਿੰਡ ਦੇ ਲਾਗੇ ਦਸ ਕਨਾਈ ਪੈਲੀ ਹਰਪਾਲ ਸਿੰਘ ਦੀ, ਹਰਪਾਲ ਸਿੰਘ ਦੇ ਨਾਮ ਆ। ਆਹ ਦੋ ਟਰੈਕਟਰ ਰਾਤ ਆ ਕੇ ਬਰਸਨ ਵਾਹ ਰਹੇ ਆ ਚੋਰੀ।
ਆ ਸਰੂਪਾ ਪਟਵਾਰੀ, ਉਹਦੇ ਮੁੰਡੇ ਆ ਦੋਵੇਂ, ਜਗਜੀਤ ਸਿੰਘ ਹਰੀ।
ਸਰੂਪ ਸਿੰਘ ਪਟਵਾਰੀ ਆ ਜੀ ਇਹ, ਨਾਲ ਉਹਦੇ ਦੋਵੇਂ ਮੁੰਡੇ ਹਰਜੀਤ ਸਿੰਘ ਤੇ ਜਗਜੀਤ ਸਿੰਘ। ਦੋ ਟਰੈਕਟਰ ਨੇ, ਰਾਤ ਚੋਰੀ ਆ ਕੇ ਵਾਹ ਰਹੇ ਨੇ ਇਹ।
ਹੁਣੇ ਮੌਕੇ ਤੇ ਪੁਲਿਸ ਆਵੇ ਵੇਖੇ।
ਮੌਕੇ ਤੇ ਪੁਲਿਸ ਆਵੇ ਇੱਥੇ, ਅਸੀਂ ਆ ਵੀਡੀਓ ਬਣ ਰਹੀ ਆ, ਵੇਖੋ ਕਿੱਡੀ ਸਪੀਡ 'ਚ ਵਾਹ ਰਹੇ ਨੇ ਇਹ। ਸਰੇਆਮ ਧੱਕਾ ਕਰ ਰਹੇ ਨੇ।
ਪਿੰਡ ਸ਼ਾਹਪੁਰ ਜਾਜਨ ਗੁੰਡਾਗਰਦੀ ਕਰਦਾ।
ਪਿੰਡ ਸ਼ਾਹਪੁਰ ਜਾਜਨ ਗੁੰਡਾਗਰਦੀ ਕਰ ਰਿਹਾ ਸਰੂਪ ਸਿੰਘ ਪਟਵਾਰੀ।
ਪਿੰਡ ਸ਼ਾਹਪੁਰ ਜਾਜਨ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਧਿਰ ਵੱਲੋਂ ਦੂਸਰੀ ਧਿਰ ਦੇ ਖੇਤਾਂ ਵਿੱਚ ਬੀਜੀ ਹੋਈ ਕਣਕ ਅਤੇ ਬਰਸਨ ਨੂੰ ਵਾਹੁਣ ਦੇ ਦੋਸ਼ ਲਗਾਏ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਸ਼ਾਹਪੁਰ ਜਾਜਨ ਦੇ ਕਿਸਾਨ ਹਰਪਾਲ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਦੇ ਚਾਚਾ ਪਟਵਾਰੀ ਸਰੂਪ ਸਿੰਘ ਵੱਲੋਂ ਆਪਣੇ ਬੇਟਿਆਂ ਅਤੇ ਚਾਲੀ ਤੋਂ ਪੰਜਾਹ ਅਣਪਛਾਤੇ ਬੰਦਿਆਂ ਨੂੰ ਨਾਲ ਲੈ ਕੇ ਉਹਨਾਂ ਦੀ ਮਾਲਕੀ ਜ਼ਮੀਨ ਉੱਪਰ ਬੀਜੀ ਹੋਈ ਬਰਸਨ ਤੇ ਕਣਕ ਨੂੰ ਵਾਹ ਦਿੱਤਾ ਗਿਆ। ਹਰਪਾਲ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਉਹ ਘਰ ਵਿੱਚ ਮੌਜੂਦ ਨਹੀਂ ਸਨ ਤੇ ਘਰ ਵਿੱਚ ਸਿਰਫ ਉਹਨਾਂ ਦੀ ਪਤਨੀ ਅਤੇ ਦੋ ਛੋਟੀਆਂ ਬੇਟੀਆਂ ਮੌਜੂਦ ਸਨ, ਜਿਨ੍ਹਾਂ ਵਿੱਚ ਸਹਿਮ ਦਾ ਮਾਹੌਲ ਹੈ ਤੇ ਸਾਡੇ ਵੱਲੋਂ ਇਸ ਸੰਬੰਧੀ ਤੁਰੰਤ ਇੱਕ ਸੌ ਬਾਰਾਂ ਨੰਬਰ ਤੇ ਪੁਲਿਸ ਨੂੰ ਫੋਨ ਤੇ ਸੂਚਨਾ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ ਹੈ। ਇਸ ਮੌਕੇ ਉਹਨਾਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ। ਇਸ ਸੰਬੰਧੀ ਜਦੋਂ ਦੂਸਰੀ ਧਿਰ ਪਟਵਾਰੀ ਸਰੂਪ ਸਿੰਘ ਦੇ ਪੁੱਤਰ ਹਰਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਜਿਸ ਜ਼ਮੀਨ ਦੀ ਇਹ ਗੱਲ ਕਰ ਰਹੇ ਹਨ, ਉਹਨਾਂ ਵੱਲੋਂ ਪਹਿਲਾਂ ਹੀ ਮਾਨਯੋਗ ਅਦਾਲਤ ਤੋਂ ਸਟੇ ਮਿਲਿਆ ਹੋਇਆ ਹੈ ਤੇ ਉਹਨਾਂ ਵੱਲੋਂ ਇੱਥੇ ਕਣਕ ਬੀਜੀ ਹੋਈ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਨੂੰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਅਸ਼ੋਕ ਕੁਮਾਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਦੋਵਾਂ ਧਿਰਾਂ ਦੀ ਮਾਲਕੀ ਨੂੰ ਤਸਦੀਕ ਕੀਤਾ ਜਾ ਰਿਹਾ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, all Punjab news.
ਮੇਰਾ ਨਾਮ ਹਰਪਾਲ ਸਿੰਘ ਹੈ ਜੀ, ਮੈਂ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ ਹਾਂ।
ਕੀ ਭਾਜੀ ਮਾਮਲਾ ਕੀ ਹੈ ਜਿਹੜੀ ਇਹ ਬਰਸਨ ਵਾਹੀ ਦਾ ਜੀ?
ਮੇਰਾ ਇਹ ਮਾਮਲਾ ਜੀ, ਇਹ ਦਸ ਕਨਾਲ ਥਾਂ ਆ, ਮੈਂ ਬਰਸਨ ਬੀਜੀ ਸੀ ਜੀ, ਕਿੱਲਾ ਮੇਰੀ ਕਣਕ ਸੀ ਤੇ ਇਹਦਾ ਮਾਲਕ ਵੀ ਮੈਂ ਆ, ਰਜਿਸਟਰੀ ਵੀ ਮੇਰੇ ਕੋਲ, ਸਭ ਕੁਝ ਮੇਰੇ ਕੋਲ ਆ ਜੀ। ਤੇ ਸਰੂਪ ਸਿੰਘ ਪਟਵਾਰੀ ਆ, ਉਹਦੇ ਦੋ ਬੇਟੇ ਆ, ਹਰਜੀਤ ਸਿੰਘ, ਜਗਜੀਤ ਸਿੰਘ, ਇੱਕ ਉਹਦਾ ਸਾਲਾ ਸੀ ਹਰਦੀਪ ਸਿੰਘ, ਇੱਕ ਉਹਦੀ ਘਰ ਦੀ ਸੀ ਰਣਜੀਤ ਕੌਰ। ਇਹਨਾਂ ਰਾਤ ਸਾਢੇ ਗਿਆਰਾਂ ਬਾਰਾਂ ਵਜੇ ਆਣ ਕੇ ਤੇ ਮੇਰੀ ਇਹ ਬਰਸਨ ਵਾਹਤੀ ਆ। ਮੈਂ ਇੱਥੇ ਨਹੀਂ ਹੈਗਾ, ਮੇਰੇ ਛੋਟੇ ਛੋਟੇ ਬੱਚੇ ਆ, ਦੋ ਗੁੱਡੀਆਂ ਨੇ, ਇੱਕ ਘਰ ਦੀ ਆ, ਉਹ ਘਰੇ ਸਨ ਤੇ ਇਹਨਾਂ ਮੈਨੂੰ ਫੋਨ ਕੀਤਾ ਵੀ ਤੇਰੀ ਪੈਲੀ ਵਾਹਤੀ, ਮੈਂ ਵੇਖਿਆ ਆਣ ਕੇ ਮੇਰੀ ਬਰਸਨ ਵਾਹਤੀ ਹੈ ਜੀ। ਇਹਦੇ ਵਿੱਚ ਮੈਂ ਕਹਿੰਦਾ ਪ੍ਰਸ਼ਾਸਨ ਕੋਲ ਇਹੀ ਮੰਗ ਕਰਦਾ ਕਿ ਮੇਰਾ ਵੱਧ ਤੋਂ ਵੱਧ ਜਿਹੜਾ ਸਹਿਯੋਗ।
ਇਹ
ਗਿਆਰਾਂ ਵਜੇ ਦੀ ਗੱਲ ਹੈ ਜੀ, ਗਿਆਰਾਂ ਵਜੇ ਦਾ ਟਾਈਮ ਸੀ।
ਤੇ
ਇਹਨੇ ਦੋ ਟਰੈਕਟਰ ਲਿਆਂਦੇ ਸੀ ਜੀ, ਨਾਲ ਚਾਲੀ ਪੰਤਾਲੀ ਮੁੰਡੇ ਸੀ ਤੇ ਇਹਨਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਇਥੋਂ ਪੈਲੀ ਵਾਹ ਕੇ ਮੁੜ ਕੇ ਘਰ ਗਏ ਨੇ, ਘਰ ਜਾ ਕੇ ਇਹਨਾਂ ਨੇ ਇੱਟ ਰੋੜਾ ਵੀ ਚਲਾਇਆ, ਮੇਰੇ ਗੇਟ ਨੂੰ ਵੀ ਦਾਤਰਾਂ ਦੇ ਟੱਪ ਵੱਜਿਆ, ਜਾ ਕੇ ਬੇਸ਼ੱਕ ਮੀਡੀਆ ਵੇਖ ਸਕਦਾ ਜੀ।
ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਮੈਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਜੀ, ਉਹ ਮੇਰੇ ਕੋਲ ਆਏ ਨੇ, ਉਹਨਾਂ ਆਣ ਕੇ ਮੈਨੂੰ ਘਰ ਦੇ ਵਿੱਚ ਬਹਿ ਕੇ ਮੇਰੇ ਬੜੀ ਵਧੀਆ ਹੌਸਲੇ ਨਾਲ ਗੱਲ ਕੀਤੀ, ਮੇਰਾ ਬੜਾ ਹੀ ਸਹਿਯੋਗ ਦਿੱਤਾ ਨਾ ਜੀ।
ਤੇ ਮੈਂ ਪੁਲਿਸ ਪ੍ਰਸ਼ਾਸਨ ਕੋਲ ਇਹੀ ਮੰਗ ਕਰਦਾ ਵਾਰ-ਵਾਰ ਕਿ ਅੱਗੇ ਵੀ ਦਿੱਤਾ ਸਾਨੂੰ ਮੇਰਾ ਹੋਰ ਸੁਣਦਾ, ਮੈਨੂੰ ਦਿੱਤਾ ਜੋ ਬਣਦਾ ਮੁਆਵਜ਼ਾ ਮੇਰਾ ਦਿੱਤਾ ਜਾਵੇ। ਮੇਰੇ ਕੋਲ ਵੀਹ ਪਸ਼ੂ ਆ ਜੀ, ਤੇ ਪਹਿਲਾਂ ਮੈਨੂੰ ਹੜ੍ਹ ਮਾਰ ਗਿਆ, ਜਿਹੜਾ ਪੱਠੇ ਉਹਨਾਂ ਮਰ ਗਏ, ਤੂੜੀ ਮੇਰੀ ਰੁੜ ਗਈ। ਹੁਣ ਬਰਸਨ ਮੇਰੀ ਤਿਆਰ ਹੋਈ ਸੀ ਤੇ ਬਰਸਨ ਵੀ ਜਿਹੜੀ ਆ ਮੇਰੀ ਇਹਨੇ ਧੱਕੇ ਨਾਲ ਵਾਹਤੀ ਹੈ ਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਜੀ?
ਪੁਲਿਸ ਨੇ ਜੀ ਉਹਨਾਂ ਸਰੂਪ ਸਿੰਘ ਨੂੰ ਆਏ ਨੇ, ਮੈਂ ਦਰਖਾਸਤ ਦੇ ਕੇ ਆਇਆ ਉੱਥੇ, ਤੇ ਉਹਨਾਂ ਨੇ ਸਰੂਪ ਸਿੰਘ ਨੂੰ ਫੜ ਕੇ ਲੈ ਗਿਆ, ਨਾਲ ਦਾ ਟਰੈਕਟਰ ਵੀ ਲੈ ਗਿਆ। ਮੁੰਡੇ ਉਹਦੇ ਭਗੌੜੇ ਨੇ, ਘਰ ਦੀ ਵੀ ਭੱਜ ਗਈ ਆ, ਟਰੈਕਟਰ ਵੀ ਉਹਨਾਂ ਗਾਂਹ ਕਰਤਾ ਇੱਕ। ਹਾਂਜੀ, ਮੈਂ ਇਹੀ ਕੰਮ ਕਰਦਾ ਵੀ ਜਿਹੜੇ ਬੰਦੇ ਜਿਹੜੇ ਬਾਕੀ ਰਹਿ ਗਿਆ ਮੁਜਰਮ ਜਿਹੜੇ ਆ, ਉਹਨਾਂ ਨੂੰ ਵੀ ਛੇਤੀ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਮੈਨੂੰ ਬਣਦਾ ਜਿਹੜਾ ਮੁਆਵਜ਼ਾ, ਮੇਰੀ ਕਬਾ- ਖਰਾਬ ਹੋਈ ਹੈ ਜਿਹੜੀ ਫਸਲ, ਇਹਦਾ ਮੁਆਵਜ਼ਾ ਚਾਹੇ ਕਣਕ ਦਾ ਦਿੱਤਾ ਜਾਵੇ ਤੇ ਨਾਲ ਹੀ ਬਰਸਨ ਦਾ ਦਿੱਤਾ ਜਾਵੇ।
ਕੀ ਕੀ ਮੰਗ ਕਰਦੇ ਹੋ? ਕਿੰਨੀ ਜਗ੍ਹਾ ਜਿਹੜੀ ਉਹਨਾਂ ਵੱਲੋਂ ਵਾਹੀ ਗਈ ਹੈ?
ਇਹ ਜੀ ਦੋ ਕਿੱਲੇ ਥਾਂ ਹੈ ਜੀ, ਦਸ ਕਣਾ ਥਾਂ ਇਹ ਬਰਸਨ ਹੈ ਤੇ ਕਿੱਲਾ ਥਾਂ ਇਹ ਸੇਕਣਾ ਥਾਂ ਜਿਹੜੀ ਉਹ ਕਣਕ ਹੈ ਜੀ।
ਕੀ ਕਿਸ ਗੱਲ ਨੂੰ ਲੈ ਕੇ ਉਹਦੀ ਕੋਈ ਵਜ੍ਹਾ ਰੰਜਿਸ਼ ਕੀ ਹੈਗੀ ਹੈ?
ਇਹ ਜੀ ਕੋਈ ਵਜ੍ਹਾ ਨਹੀਂ, ਸਭ ਕੋਈ ਮਾਲਕ ਮੈਂ ਹੀ ਆ ਜੀ, ਕੋਈ ਇਹਦੇ ਵਿੱਚ ਮਤਲਬ ਹੀ ਨਹੀਂ ਹੈਗਾ, ਉਹਦਾ ਕੋਈ ਰੋਲ ਹੀ ਕੁਛ ਨਹੀਂ ਯਾਰ।
ਜੀ, ਮੇਰਾ ਨਾਮ ਹਰਜੀਤ ਸਿੰਘ ਜੀ, ਸਨ of Sarup Singh ਪਟਵਾਰੀ, ਪਿੰਡ ਸ਼ਾਹਪੁਰ ਜਾਜਨ ਜੀ।
ਕਿਹੜਾ ਪਿੰਡ ਹੈ? ਤੇ ਸਰ, ਇਦਾਂ ਕਿ ਰਾਤੀ ਇੱਕ ਹਰਪਾਲ ਸਿੰਘ ਉਹਨਾਂ ਅੱਜ ਤੁਹਾਡੇ ਤੇ ਇਲਜ਼ਾਮ ਲਾਏ ਨੇ ਕਿ ਤੁਸੀਂ ਉਹਨਾਂ ਦੀ ਬਰਸਨ ਵਾਹਤੀ ਹੈ, ਨਾਲ ਕਣਕ ਅਹ ਨਾਲ ਕਣਕ ਵਾਹਤੀ ਹੈ ਔਰ ਚਾਲੀ ਪੰਜਾਹ ਬੰਦੇ ਲੈ ਕੇ ਤੁਸੀਂ ਉਹਨਾਂ ਦੇ ਘਰ ਵੀ ਪਏ ਜੇ।
ਹਾਂਜੀ। ਹਾਂਜੀ।
ਇਸ ਸੰਬੰਧ ਚ ਤੁਹਾਡਾ ਕੀ ਕਹਿਣਾ ਜੀ?
ਇਹ ਸਾਰੇ ਜੀ ਸਰ ਜੀ ਝੂਠੇ ਇਲਜ਼ਾਮ ਲਾਉਂਦੇ ਜੇ। ਸਾਡੇ ਕੋਲ ਵੀਹ ਸਾਲ ਦੀ ਗਰਦੌਰੀ ਚੱਲਣ ਦੀ ਜੇ ਤੇ ਸਾਡੇ ਕੋਲ ਅਦਾਲਤੀ ਸਟੇ ਵੀ ਹੈਗਾ ਜੇ, ਆ ਤੁਸੀਂ ਵੇਖ ਸਕਦੇ ਜੇ। ਅਦਾਲਤ ਨੇ ਸਟੇ ਦਿੱਤਾ ਸਾਨੂੰ, ਵੀਹ ਸਾਲ ਤੱਕ ਗਰਦੌਰੀ ਸਾਡੇ ਨਾਲ। ਇਹ ਸਾਰੇ ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ ਜੇ ਤੇ ਅਸੀਂ ਕਣਕ ਬੀਜੀ ਹੈ ਜੀ, ਵਾਹ ਕੇ ਪਹਿਲੇ ਚੰਗੀ ਭਲੀ ਕਣਕ ਬੀਜੀ ਹੈ, ਵੱਟਾਂ ਪਾਈਆਂ, ਸਭ ਕੁਝ ਕੀਤਾ ਜੇ ਤੇ ਇਹ ਸਾਰੇ ਝੂਠੇ ਇਲਜ਼ਾਮ ਲਾਉਂਦੇ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਮਾਲ ਮਹਿਕਮਾ ਸਾਡੀ ਕਾਗਜ਼ ਪੱਤਰ ਵੇਖ ਕੇ ਤੁਹਾਡੇ ਨਾਲ ਨਿਆਂ ਕਰਾਏ।
ਸਰ, ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਇੰਤਕਾਲ ਸਾਡੇ ਨਾਂ ਆ, ਗਰਦੌਰੀਆਂ ਸਾਡੇ ਨਾਂ, ਤੁਸੀਂ ਕਹਿ ਰਹੇ ਵੀ ਸਾਡੇ।
ਆਹ ਵੇਖੋ ਜੀ, ਅਦਾਲਤ ਨੇ ਸਟੇ ਸਾਨੂੰ ਦਿੱਤਾ ਜੀ, ਸਾਡੇ ਨਾਲ ਗਰਦੌਰੀ ਵੀਹ ਸਾਲ ਤੋਂ ਚੱਲਣ ਦੇ, ਤੁਹਾਨੂੰ ਅਦਾਲਤ ਨੇ ਸਟੇ ਦਿੱਤਾ ਨਾ ਜੀ। ਆ ਤੁਹਾਡੇ ਸਾਹਮਣੇ ਤੁਸੀਂ ਫੋਟੋ ਵੀ ਖਿੱਚ ਸਕਦੇ, ਸਾਰਾ ਕੁਝ ਕਰ ਸਕਦੇ ਜੀ। ਸਾਨੂੰ ਅਸੀਂ ਇਹ ਮਾਲ ਵਿਭਾਗ ਇਹੋ ਮੰਗ ਕਰਦੇ ਹਾਂ ਕਿ ਸਾਡੇ ਕਾਗਜ਼ ਪੱਤਰ ਵੇਖ ਕੇ ਤੁਹਾਨੂੰ ਇਨਸਾਫ ਦਿਵਾਇਆ ਜਾਏ।
ਹਾਂਜੀ।
ਹਾਂਜੀ, ਸਾਰੇ ਜਿੰਨੇ ਵੀ ਇਹ ਦੋਸ਼ ਲਾਉਂਦੇ ਜੇ ਸਾਰੇ ਬੇਬੁਨਿਆਦ ਜੇ, ਇਹ 'ਚ ਰਤਾ ਵੀ ਸੱਚਾਈ ਨਹੀਂ ਹੈਗੀ ਤੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲਦਾ ਜਾਏ।